ਨਮਸਕਾਰ। ਮੈਂ ਕੱਲ੍ਹ ਪਰਸੋਂ ਗੱਲ ਕਰ ਰਿਹਾ ਸੀ ਕਿ ਬਈ ਤੁਹਾਨੂੰ ਸੈਰ ਕਰਨੀ ਚਾਹੀਦੀ ਘੱਟੋ ਘੱਟ 5 ਕਿਲੋਮੀਟਰ 1 ਘੰਟੇ ਤੁਹਾਨੂੰ ਕਰਨੀ ਚਾਹੀਦੀ ਹੈ। ਤੇ ਇੱਕ ਮੇਰੇ ਦੋਸਤ ਨੇ ਮੈਨੂੰ ਫੋਨ ਕਰਕੇ ਪੁੱਛਿਆ, ਕਹਿੰਦਾ, "ਭਾਈ ਸਾਹਿਬ, 5 ਕਿਲੋਮੀਟਰ ਨਹੀਂ ਮੈਂ ਕਰ ਸਕਦਾ।" ਕਿਉਂ? ਮੈਂ ਕਿਹਾ ਕਿ ਤੁਸੀਂ ਥੱਕ ਜਾਂਦੇ ਹੋ? ਕਹਿੰਦਾ, ਨਹੀਂ, ਥੱਕਦਾ ਤਾਂ ਨਹੀਂ ਹੈ, ਪਰ ਇਕੱਲੇ ਬੰਦਾ ਹੈ, 5 ਕਿਲੋਮੀਟਰ ਤੁਰਿਆ ਜਾ, ਬੜਾ ਬੋਰਿੰਗ ਜਿਹਾ ਕੰਮ ਹੈ। ਉਹ ਮੈਂ ਕਿਹਾ, ਇਹਦਾ ਤਾਂ ਬਿਲਕੁਲ ਇਲਾਜ ਆ, ਮਿੰਟਾਂ 'ਚ ਮਿੰਟਾਂ 'ਚ ਇਲਾਜ ਕੱਢ ਦਿੰਦੇ ਆ। ਕਹਿੰਦਾ, ਕੀ ਇਲਾਜ ਹੈ? ਮੈਂ ਕਿਹਾ, ਇਲਾਜ ਇੱਦਾਂ, ਆਪਣੀ ਜਨਾਨੀ ਨੂੰ ਆਪਣੇ ਨਾਲ ਲੈ ਜਾਓ। ਕਹਿੰਦਾ, ਯਾਰ, ਉਹ ਨਹੀਂ ਹੋ ਸਕਦਾ, ਉਹ ਗੱਲਾਂ ਬਹੁਤੀਆਂ ਕਰਦੀ ਹੈ। ਮੈਂ ਕਿਹਾ, ਚੱਲ ਕੋਈ ਗੱਲ ਨਹੀਂ, ਫਿਰ ਆਪਣਾ ਦੋਸਤ ਮਿੱਤਰ ਲੈ ਜਾਓ ਆਪਣੇ ਨਾਲ। ਕਹਿੰਦਾ, ਦੋਸਤ ਮਿੱਤਰ ਯਾਰ ਕੋਈ ਤੁਰਦੇ ਫਿਰਦੇ ਨਹੀਂ ਹੈਗੇ। ਮੈਂ ਕਿਹਾ, ਫਿਰ ਕੋਈ ਗੁਆਂਢੀ ਨੂੰ ਫੜ ਲਓ ਜਾਂ ਦੋਸਤ ਨਹੀਂ ਹੈ ਉਹਨੂੰ ਲੈ ਲਓ। ਕਹਿੰਦਾ, ਉਹ ਵੀ ਉਹ ਹੋ ਸਕਦਾ। ਮੈਂ ਕਿਹਾ, ਜਾਂ ਕੋਈ ਕਲੋਨੀ 'ਚ ਬੰਦਾ ਹੋਇਆ ਜਿਹੜਾ ਸੈਰ ਸੂਰ ਦਾ ਸ਼ੌਕੀਨ ਹੋਏ, ਉਹਦੇ ਨਾਲ ਤੁਰ ਪਓ। ਕਹਿੰਦਾ, ਉਹ ਵੀ ਹੋ ਸਕਦਾ। ਮੈਂ ਕਿਹਾ, ਬਸ ਦੇਖੋ, ਜੇ ਬੰਦੇ ਨੂੰ ਤੁਸੀਂ ਫੜਨਾ ਨਾ, ਜਿਹੜਾ ਬੰਦਾ ਚੂਜ਼ ਕਰਨਾ ਕਿ ਹਾਂ ਵੀ ਕਿਹਦੇ ਨਾਲ ਜਾਈਏ, ਉਹ ਐਸਾ ਬੰਦਾ ਚੁਣਿਓ ਜਿਹੜਾ ਤੁਹਾਡੇ ਨਾਲ ਥੋੜ੍ਹਾ ਤੇਜ਼ ਤੁਰਦਾ ਹੋਏ। ਨਾਲੇ ਐਸਾ ਬੰਦਾ ਨਾ ਫੜ ਲਿਓ ਜਿਹੜਾ ਬਈ ਆ ਯਾਰ ਮੈਨੂੰ ਸਵੇਰੇ ਜਗਾ ਦੀਂ, ਜਾਂ ਮੈਂ ਬੁਰਸ਼ ਕਰਕੇ ਆਇਆ, ਮੈਂ ਹੁਣੇ ਆਇਆ, ਤੁਸੀਂ 5 ਮਿੰਟ ਰੁਕੋ। ਨਹੀਂ, ਟਾਈਮ ਵੇਸਟ ਵਾਲਾ ਬੰਦਾ ਨਾ ਫੜਿਓ, ਉਹਦੇ ਨਾਲ ਬੰਦਾ ਇਕੱਲਾ ਹੀ ਤੁਰ ਲੇ। ਨਹੀਂ, ਅਗਰ ਇਹ ਗੱਲ ਨਹੀਂ ਬਣਦੀ ਤੇ ਤੁਹਾਨੂੰ ਮਜ਼ਾ ਨਹੀਂ ਆ ਰਿਹਾ, ਕਿਉਂਕਿ ਕਈ ਵਾਰ ਬੰਦੇ ਨੂੰ ਲੱਗਦਾ, ਨਹੀਂ ਯਾਰ, ਇਹ ਕੀ ਹੈ, ਸੁੱਕਾ ਹੀ ਤੁਰੀ ਜਾਂਦੇ ਆ। ਤੇ ਤੁਸੀਂ ਨਾ ਕੋਈ ਵਾਕਿੰਗ ਕਲੱਬ ਜਾਂ ਕੋਈ ਇੱਦਾਂ ਗਰੁੱਪ ਜਿਹਾ ਹੁੰਦਾ, ਉਹਦੇ 'ਚ ਸ਼ਾਮਲ ਹੋ ਜਾਓ। ਜੇ ਨਹੀਂ ਹੈਗਾ ਨਾ ਤੁਹਾਡੇ ਇਲਾਕੇ 'ਚ ਇਹੋ ਜਿਹਾ ਕੋਈ ਗਰੁੱਪ, ਤੁਸੀਂ ਆਪਣਾ ਗਰੁੱਪ ਬਣਾ ਲਓ, ਪੰਜ ਸੱਤ ਬੰਦੇ ਇਕੱਠੇ ਕਰੋ, ਸਵੇਰੇ ਸੈਰ ਤੇ ਤੁਰ ਪਓ, ਤੁਹਾਨੂੰ ਮਜ਼ਾ ਆਉਣ ਲੱਗ ਪਏਗਾ। ਜਦੋਂ ਇੱਕ ਵਾਰੀ ਮਜ਼ਾ ਆਉਣ ਲੱਗ ਪਏਗਾ, ਫਿਰ ਸ਼ਾਇਦ ਤੁਸੀਂ ਇਕੱਲੇ ਵੀ ਤੁਰ ਪਓਗੇ। ਪਰ ਸਭ ਤੋਂ ਵਧੀਆ ਸੁਜੈਸ਼ਨ ਮੈਨੂੰ ਤੁਹਾਡੇ ਵਾਸਤੇ ਇਹ ਹੈ ਕਿ ਅਗਰ ਤੁਹਾਡੇ ਕੋਲ ਕੁੱਤਾ ਹੈ, ਕੁੱਤੇ ਨੂੰ ਲਓ, ਸੈਰ ਕਰਨ ਤੁਰ ਪਓ। ਪਤਾ ਉਹਦਾ ਫਾਇਦਾ ਕੀ ਹੈ? ਨਾ ਕੁੱਤੇ ਨੇ ਕਹਿਣਾ ਕਿ ਮੈਂ ਅੱਜ ਨਹੀਂ ਮੈਂ ਜਾਣਾ, ਨਾ ਕੁੱਤੇ ਨੇ ਕੋਈ ਢਿੱਲ ਕਰਨੀ, ਨਾ ਕੁੱਤੇ ਨੇ ਤੁਹਾਨੂੰ ਲੇਟ ਕਰਨਾ, ਨਾ ਕੁੱਤੇ ਨੇ ਤੁਹਾਡੀ ਸਪੀਡ ਘੱਟ ਕਰਨੀ, ਉਹਦੀ ਸਪੀਡ ਤੁਹਾਡੇ ਨਾਲੋਂ ਜ਼ਿਆਦਾ ਹੋਏਗੀ, ਨਾ ਕੁੱਤੇ ਨੇ ਤੁਹਾਨੂੰ ਡਿਸਟਰਬ ਕਰਨਾ ਕਿ ਬਈ ਆਹ ਤੁਸੀਂ ਗੱਲਾਂ ਬਹੁਤੀਆਂ ਕਰਦੇ ਹੋ, ਮੈਨੂੰ ਤਾਂ ਗੱਲ ਦਾ ਮੌਕਾ ਨਹੀਂ ਦਿੰਦੇ, ਮੇਰੀ ਗੱਲ ਨਹੀਂ ਤੁਸੀਂ ਸੁਣਦੇ। ਕੁਝ ਵੀ ਨਹੀਂ। ਉਹਨੇ ਤੁਹਾਡੇ ਨਾਲ ਤੁਰ ਪੈਣਾ, ਜਿੰਨੀ ਵਾਰੀ ਆਖੋਗੇ ਉਨੀ ਵਾਰੀ ਤੁਰ ਪਏਗਾ। ਸਵੇਰੇ ਆਖੋਗੇ ਸਵੇਰੇ, ਦੁਪਹਿਰੀ ਆਖੋਗੇ ਦੁਪਹਿਰੀ, ਸ਼ਾਮੀ ਆਖੋਗੇ ਸ਼ਾਮੀ ਤੇ ਰਾਤੀ ਆਖੋਗੇ ਰਾਤੀ। ਤੇ ਇਹ ਬਹਾਨਾ ਨਾ ਮਾਰੋ ਤੁਸੀਂ ਬਈ ਕੋਈ ਇਕੱਲੇ ਨਹੀਂ ਮੈਂ ਸੈਰ ਕਰ ਸਕਦਾ। ਲੱਭ ਲਓ ਕੋਈ ਨਾ ਕੋਈ ਬਹਾਨਾ, ਕੋਈ ਨਾ ਕੋਈ ਤਰੀਕਾ, ਠੀਕ ਹੈ? ਤੇ ਤੁਰੀ ਜਾਓ, ਤੁਰੀ ਜਾਓ ਤੇ ਤੁਰੀ ਜਾਓ ਤੇ ਤੁਰੀ ਜਾਓ, ਫਿਰ ਦੇਖੋ ਤੁਸੀਂ ਨਜ਼ਾਰਾ।